ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਰਾਈਟਰ Raman bargari। ਕੁਝ ਦਿਨ ਪਹਿਲਾਂ ਅਸੀਂ ਪੇਪਰ A ਨੂੰ ਲੈ ਕੇ ਇੱਕ ਪੋਸਟਰ ਜਾਰੀ ਕੀਤਾ ਸੀ ਕਿ ਅਸੀਂ ਪੇਪਰ A ਦੀਆਂ ਕਲਾਸਾਂ ਨੂੰ ਸ਼ੁਰੂ ਕਰਨ ਜਾ ਰਹੇ ਹਾਂ, ਪਰ ਫਿਰ ਅਸੀਂ ਸੋਚਿਆ ਕਿ ਸਿਲੇਬਸ ਦੇ ਮੁਤਾਬਕ ਹੀ ਕਲਾਸਾਂ ਲਾਈਆਂ ਜਾਣ। ਸੋ ਸਿਲੇਬਸ ਆ ਗਿਆ ਹੈ। ਸਿਲੇਬਸ ਦੀ ਵੰਡ ਦੇ ਮੁਤਾਬਿਕ ਅਸੀਂ ਹਰ ਰੋਜ਼ ਨਵੀਂ ਕਲਾਸ ਲਾਇਆ ਕਰਾਂਗੇ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਅਸੀਂ ਗੱਲਬਾਤ ਕਰਦੇ ਹਾਂ ਸਿਲੇਬਸ ਬਾਰੇ। 5994 ਦੇ ਪੰਜਾਬੀ ਪੇਪਰ A the syllabus. ਇਹਦੇ ਵਿੱਚ ਜਿਹੜਾ ਟਾਈਮ ਆ ਉਹ ਵੀ 100 ਮਿੰਟ ਹੋਣਗੇ। ਜਿਹੜਾ ਪਹਿਲਾ ਭਾਗ ਆ ਉਹ ਵਿਆਕਰਨ ਹੋਊਗਾ। ਵਿਆਕਰਨ ਵਿੱਚੋਂ ਵੀ 50 ਨੰਬਰ ਤੇ ਰਾਈਟਰਸ ਦੇ ਵਿੱਚੋਂ ਵੀ 50 ਨੰਬਰ ਦਾ ਜਿਹੜਾ ਪੇਪਰ ਸਾਨੂੰ ਆਵੇਗਾ, ਕੁੱਲ ਅੰਕ 100 ਹੋਣਗੇ। ਜਿਹੜਾ ਪਹਿਲਾ ਭਾਗ ਹੈ ਭਾਸ਼ਾ ਤੇ ਉਪਭਾਸ਼ਾ, ਭਾਸ਼ਾ ਦੀ ਪਰਿਭਾਸ਼ਾ ਅਤੇ ਕਿਸਮਾਂ, ਪੰਜਾਬੀ ਭਾਸ਼ਾ ਇਹਦੇ ਵਿੱਚ ਆਵੇਗੀ, ਟਕਸਾਲੀ ਭਾਸ਼ਾ, ਪੰਜਾਬੀ ਦੀਆਂ ਉਪਭਾਸ਼ਾਵਾਂ, ਲਿਪੀ ਅਤੇ ਗੁਰਮੁਖੀ ਲਿਪੀ ਜਿਹੜਾ ਇਹਦਾ ਸੈਕਿੰਡ ਟੌਪਿਕ ਹੋਵੇਗਾ। ਲਿਪੀ ਅਤੇ ਗੁਰਮੁਖੀ ਲਿਪੀ ਦੀ ਪਰਿਭਾਸ਼ਾ ਹੋਗੀ ਜਿਵੇਂ ਇਹਦੇ ਵਿੱਚ। ਅਤੇ ਤੀਸਰਾ ਟੌਪਿਕ ਹੋਵੇਗਾ ਸ਼ਬਦ ਬੋਧ ਵਿੱਚ ਜਿਵੇਂ ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਕਿਰਿਆ, ਸ਼ਬਦ ਯੋਜਕ, ਵਿਸਮਕ, ਸ਼ਬਦ ਦੀ ਪਰਿਭਾਸ਼ਾ, ਕਿਸਮਾਂ ਅਤੇ ਵਰਗੀਕਰਨ ਦੇ ਆਧਾਰ, ਸ਼ਬਦ ਬਣਤਰ, ਸ਼ਬਦ ਰਚਨਾ, ਮੂਲ ਸ਼ਬਦ ਜਾਂ ਧਾਤੂ, ਅਗੇਤਰ ਜਾਂ ਪਿਛੇਤਰ। ਇਹ ਸਾਰੇ ਟੌਪਿਕ ਤਾਂ ਅਸੀਂ 6ਵੀਂ ਤੋਂ ਲੈ ਕੇ ਅਕਸਰ ਸਾਰੀਆਂ ਕਲਾਸਾਂ ਦੇ ਵਿੱਚ ਕਰਦੇ ਹੀ ਆਉਂਦੇ ਹਾਂ। ਸੋ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੌਥਾ ਟੌਪਿਕ ਹੈ, ਹਾਂਜੀ, ਸਾਡੇ ਚੌਥੇ ਟੌਪਿਕ ਵਿੱਚ ਵਾਕਬੋਧ। ਵਾਕਬੋਧ ਦੇ ਵਿੱਚ ਆ ਜਾਂਦਾ ਉਦੇਸ਼ ਤੇ ਵਿਧੇਯ, ਪੰਜਾਬੀ ਵਿੱਚ ਵਾਕ, ਵਿਉਂਤ, ਵਾਕੰਸ਼ ਤੇ ਉਪਵਾਕ, ਵਾਕਾਂ ਦੀ ਸ਼੍ਰੇਣੀ ਵੰਡ, ਬਣਤਰ ਤੇ ਕਾਰਜ ਆਧਾਰਿਤ ਅਰਥਬੋਧ, ਬਹੁ ਅਰਥਕ ਸ਼ਬਦ, ਸਮਾਨਾਰਥਕ ਸ਼ਬਦ, ਵਿਰੋਧਾਰਥਕ ਮਤਲਬ ਵਿਰੋਧੀ ਸ਼ਬਦ, ਬਹੁਤੇ ਸ਼ਬਦਾਂ ਦੀ ਥਾਂ ਤੇ ਇੱਕ ਸ਼ਬਦ। ਅੱਗੇ ਆ ਗਿਆ ਲਿੰਗ ਵਚਨ, ਪੁਰਖ ਕਾਲ, ਵਾਚ, ਕਾਰਕ, ਵਿਸ਼ਰਾਮ ਚਿੰਨ੍ਹ, ਮੁਹਾਵਰੇ ਤੇ ਅਖੌਤਾਂ। ਲਾਸਟ ਵਿਆਕਰਨ ਦਾ ਟੌਪਿਕ ਹੈਗਾ ਜੀ ਪੰਜਾਬੀ ਸ਼ਬਦ ਬੋਧ। ਹਾਂਜੀ, ਸਾਡਾ ਦੂਸਰਾ ਭਾਗ ਪੰਜਾਬੀ ਸਾਹਿਤ ਦੇ ਨਾਲ ਸੰਬੰਧਿਤ ਹੈ, ਜਿਹਦੇ ਵਿੱਚ ਗੁਰੂ ਸਾਹਿਬਾਨ, ਵਾਰਤਕ, ਕਹਾਣੀਕਾਰ ਤੇ ਕਵੀ ਜਿਹੜੇ ਆ ਉਹਨਾਂ ਨਾਲ ਸੰਬੰਧਿਤ ਕੁਐਸਚਨ ਪੁੱਛੇ ਜਾਣਗੇ ਸਾਡੇ ਤੋਂ। ਇਹਦੇ ਵੀ ਵਿੱਚੋਂ 50 ਨੰਬਰ ਆਉਣਗੇ। ਜਿਵੇਂ ਕਿ ਵਿਆਕਰਨ ਦੇ ਵਿੱਚੋਂ 50 ਨੰਬਰ ਦੇ ਕੁਐਸਚਨ ਨੇ, ਇਸੇ ਤਰ੍ਹਾਂ ਹੀ ਭਾਗ ਨੰਬਰ ਦੂਜਾ ਪੰਜਾਬੀ ਸਾਹਿਤ ਦੇ ਵਿੱਚੋਂ ਵੀ 50 ਨੰਬਰ ਦੇ ਕੁਐਸਚਨ ਆਉਣਗੇ। ਜਿਵੇਂ ਜੀਵਨੀ ਤੇ ਰਚਨਾਵਾਂ ਨਾਲ ਸੰਬੰਧਿਤ ਪੁੱਛੇ ਜਾਣਗੇ। ਜਿਵੇਂ ਗੁਰੂ ਸਾਹਿਬਾਨ ਦੇ ਵਿੱਚੋਂ ਟੌਪਿਕ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਭਾਈ ਗੁਰਦਾਸ ਜੀ।
ਇਸ ਤਰ੍ਹਾਂ ਅਗਲਾ ਟੌਪਿਕ ਹੈ ਆਧੁਨਿਕ ਪੰਜਾਬੀ ਕਵਿਤਾ, ਮਤਲਬ ਕਿ ਕਿਹੜੇ ਕਿਹੜੇ ਕਵੀ ਆਉਣਗੇ। ਜਿਵੇਂ ਭਾਈ ਵੀਰ ਸਿੰਘ ਜੀ ਤਾਂ ਅਸੀਂ ਪਹਿਲਾਂ ਵੀ ਪੜ੍ਹਿਆ ਸੀ ਪੰਜਾਬੀ ਏ ਪੇਪਰ ਦੇ ਵਿੱਚ, ਪ੍ਰੋਫੈਸਰ ਪੂਰਨ ਸਿੰਘ, ਸੁਰਜੀਤ ਪਾਤਰ, ਜਿਹੜੇ ਪਿਛਲੇ ਕੁਝ ਦਿਨੀ ਸਾਡੇ ਇਸ ਸੰਸਾਰ ਚੋਂ ਸਾਨੂੰ ਸਦੀਵੀ ਵਿਛੋੜਾ ਦੇ ਕੇ ਚਲੇ ਗਏ ਨੇ। ਅਗਲਾ ਟੌਪਿਕ ਸੀ ਵਾਰਤਕ ਭਾਗ, ਜਿਵੇਂ ਪ੍ਰਿੰਸੀਪਲ ਤੇਜਾ ਸਿੰਘ, ਬਲਰਾਜ ਸਾਹਨੀ, ਡਾਕਟਰ ਨਰਿੰਦਰ ਕਪੂਰ। ਕਹਾਣੀਕਾਰ ਦੇ ਵਿੱਚੋਂ ਸੁਜਾਨ ਸਿੰਘ, ਕੁਲਵੰਤ ਸਿੰਘ ਵਿਰਕ, ਵਰਿਆਮ ਸਿੰਘ ਸੰਧੂ। ਸੋ ਜਿਹੜਾ ਪੰਜਾਬੀ ਸਾਹਿਤ ਆ, ਉਹਦੇ ਵਿੱਚੋਂ ਜਿਹੜੇ ਪਹਿਲਾਂ ਵੀ ਅਸੀਂ ਬਹੁਤ ਸਾਰੇ ਭਾਗ ਨੂੰ ਯਾਦ ਕੀਤਾ, ਸੋ ਅਸੀਂ ਕਾਫੀ ਧਿਆਨ ਆ ਜਿਹੜਾ ਉਹ ਵਿਆਕਰਨ ਭਾਗ ਤੇ ਦਈਏ, ਜਿਹਦੇ ਵਿੱਚੋਂ ਕਾਫੀ ਸਾਰੇ ਅਜਿਹੇ ਟੌਪਿਕ ਨਵੇਂ ਆਏ ਨੇ ਜਿਹੜੇ ਪਹਿਲਾਂ ਸਿਲੇਬਸ ਦੇ ਵਿੱਚ ਨਹੀਂ ਸੀ। ਸੋ ਸਾਰੇ ਬੱਚਿਆਂ ਨੂੰ ਰਿਕੁਐਸਟ ਆ ਕਿ ਤੁਸੀਂ ਜਲਦੀ ਤੋਂ ਜਲਦੀ ਸਿਲੇਬਸ ਨੂੰ ਧਿਆਨ ਵਿੱਚ ਰੱਖ ਕੇ ਆਪਣੇ ਪੇਪਰ ਦੀ ਤਿਆਰੀ ਕਰੋ। ਪੇਪਰ ਕਦੋਂ ਵੀ ਆ ਸਕਦਾ ਹੈ, ਸੋ ਤੁਸੀਂ ਪੂਰੀ ਤਿਆਰੀ ਰੱਖੋ ਆਪਣੇ ਪੇਪਰ ਦੀ। Thank you. Channel ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰ ਲਓ। ਅੱਜ ਅਸੀਂ ਭਾਸ਼ਾ ਤੇ ਉਪਭਾਸ਼ਾ ਨਾਲ ਸੰਬੰਧਿਤ ਕਲਾਸ ਨੂੰ ਇਸੇ ਚੈਨਲ ਤੇ ਹੀ ਪਾਵਾਂਗੇ। So thank you.